ਨਜ਼ਦੀਕ ਰੱਬ ਦੇ, ਮੇਰੇ ਪਿਆਰੇ ਹੁੰਦੇ ਜੋ ਨਜ਼ਦੀਕ ਰੱਬ ਦੇ।
ਦਾ ਸਬਰ ਅੰਦਰ ਤਾਪ ਤਨ ਵਜਾਲੇ, ਬੋਲਣ ਦੀ ਖੁਦਾਏ ਦੇ ਵੇਦ ਨ ਦੇਣ। ਅੱਜ ਸਾਡੇ 'ਚ ਨਹੀਂ ਉਹ ਸਮਾਂ। ਸੰਤ ਮਹਾਰਾਜ ਰਾੜੇ ਸਾਹਿਬ ਵਾਲਿਆਂ ਦੀ ਯਾਦ ਦੇ ਵਿੱਚ ਬਾਲਿਆਂ ਅਕੋਤਰੀ ਚੱਲਦੀ ਸੀ, ਉਹਦੇ ਭੋਗ ਦੇ ਸਮੇਂ ਤੇ ਦਸ ਦਿਨ ਦੀਵਾਨ ਸੀ। ਸੰਤ ਮਹਾਰਾਜ ਨੇ ਆਪਦੇ ਸਮੇਂ 'ਚੋਂ ਕੀਰਤਨ ਕਰਦਿਆਂ ਸੰਤ ਸੁੱਚਾ ਸਿੰਘ ਨੂੰ ਕਹਿਣਾ ਵੀ ਸੰਤ ਮਹਾਰਾਜ ਦੇ ਬਚਨ ਸੁਣਾਓ। ਫਿਰ ਸੰਤ ਸੁੱਚਾ ਸਿੰਘ ਜੀ ਨੇ ਸਨਾਂ ਦੇ ਮੁਤਾਬਕ ਸੰਤ ਮਹਾਰਾਜ ਨੇ ਫਲਾਣੇ ਥਾਵੇਂ ਆਹ ਬਚਨ ਕੀਤਾ, ਉੱਥੇ ਆਹ ਬਚਨ ਕੀਤਾ। ਦਸ ਤਾਂ ਉਦੋਂ ਭਾਵੇਂ ਬਚਪਨ ਸੀ, ਸਤਾਰਾਂ ਅਠਾਰਾਂ ਸਾਲ ਸੀ ਉਦੋਂ, ਮਤਲਬ ਉਹ ਸਮਾਂ ਸੀ ਜਦੋਂ ਇਹ ਸੁਣ ਕੇ ਅੰਦਰ ਹਿਰਦੇ ਤੇ ਠੰਡ ਪੈ ਜਾਂਦੀ। ਇੱਕ ਮਹਾਂਪੁਰਸ਼ ਦਾ ਜੀਵਨ ਔਰ ਮਹਾਂਪੁਰਸ਼ਾਂ ਦੇ ਸਤਸੰਗੀਆਂ ਦਾ ਐਸਾ ਜੀਵਨ ਅੱਜ ਸਾਨੂੰ ਵੀ, ਸਾਡੇ ਬਾਬੇ ਮੋਨੀ ਜੀ, ਮਹੰਤ ਬਲਜੀਤ ਦਾਸ ਜੀ, ਬਾਬਾ ਜੀ ਹੋਣੀ, ਜਿਨ੍ਹਾਂ ਨੇ ਬੜੀਆਂ ਬੜੀਆਂ ਸੇਵਾਵਾਂ ਕੀਤੀਆਂ, ਇਹਨਾਂ ਦੇ ਸਿਰਾਂ ਦੇ ਉੱਤੇ ਟੋਕਰੇ ਬਾਬੇ ਮੋਨੀ ਜੀ ਦੇ ਹੁਣ ਆ ਜਾ ਕੇ ਭਾਵੇਂ ਪਤਾ ਨਹੀਂ ਸੀ ਵੀ ਸਭ ਤੋਂ ਇੰਨੀਆਂ ਇੰਨੀਆਂ ਸੇਵਾਵਾਂ ਸਭ ਤੋਂ ਗੁਪਤ ਰੂਪੀ ਵਿੱਚ ਮੇਰੇ ਉਹ ਯਾਦ ਆਉਂਦੇ ਆ ਬਚਨ ਸੰਤ ਮਹਾਰਾਜ ਦੇ ਸੱਤਰ ਇਕਹੱਤਰ ਦੀ, ਇਹਨਾਂ ਦੋ ਸਾਲਾਂ ਚੋਂ ਇੱਕ ਸਾਲ ਦੀ ਗੱਲ ਹੈ, ਬਾਬਾ ਬਿਸ਼ਨ ਸਿੰਘ ਮਹਾਰਾਜ ਦੀ ਬਰਸੀ ਤੇ ਬਾਲੇਵਾਲ ਦੇ ਕਹਿੰਦੇ ਜੀ ਸਾਨੂੰ ਦੋ ਦੀਵਾਨ, ਸੰਤ ਮਹਾਰਾਜ ਰਾੜਾ ਸਾਹਿਬ ਵਾਲੇ ਕਹਿੰਦੇ ਵੀ ਦੋ ਦੀਵਾਨ ਉਹਨਾਂ ਦੇ ਲਵਾ ਲਿਆ ਕਰੋ ਸੰਤ ਸਿਉੜੇ ਵਾਲਿਆਂ ਦੇ, ਇੱਕ ਅਸੀਂ ਲਾਇਆ ਕਰਾਂਗੇ। ਉਦੋਂ ਦੋ ਦੀਵਾਨ ਸੰਤ ਮਹਾਰਾਜ ਦੇ ਲੱਗਦੇ, ਇੱਕ ਸੰਤ ਮਹਾਰਾਜ ਰਾੜਾ ਸਾਹਿਬ ਵਾਲਿਆਂ ਦਾ ਲੱਗਦਾ। ਤੇ ਸੰਤ ਮਹਾਰਾਜ ਬਾਲੇਵਾਲ ਦੀ ਸੰਗਤ ਨੂੰ ਬੁਲਾ ਕੇ ਕਹਿਣ ਲੱਗੇ, ਭਾਈ ਸੂਬੇਦਾਰਾਂ ਦੇ ਘਰੇ ਜੋੜਾ, ਜੇ ਉਹ ਲਿਆਉਂਗੇ ਤਾਂ ਮੈਂ ਦੀਵਾਨ ਤੇ ਆ ਜਾਊਂ, ਨਹੀਂ ਮੈਂ ਨਹੀਂ ਆਉਂਦਾ।